ਦੋਸਤੋ, ਅੱਜ ਆਪਣੀ ਗੱਲਬਾਤ ਦਾ ਵਿਸ਼ਾ ਹੈ, ਗਿਆਨ ਦਿਮਾਗ ਵਿੱਚੋਂ ਨਿਕਲਦਾ ਹੈ, ਨਾ ਕਿ ਦਾੜ੍ਹੀ ਵਿੱਚੋਂ। ਸਤਿਕਾਰਯੋਗ ਵੀਰੋ, ਮੈਂ ਅੱਜ ਤੱਕ YouTube ਉੱਪਰ ਕੋਈ ਪਚਾਸੀ ਕੁ ਵੀਡੀਓ ਬਣਾ ਕੇ ਪਾ ਚੁੱਕਿਆ ਹਾਂ। ਮੇਰੀਆਂ ਵੀਡੀਓ ਪਖੰਡੀ ਬਾਬਿਆਂ ਦੇ ਖਿਲਾਫ ਹੁੰਦੀਆਂ ਹਨ ਜਾਂ ਗੁਰਬਾਣੀ ਤੋਂ ਭਟਕੇ ਹੋਏ ਸਿੱਖਾਂ ਨੂੰ ਥੋੜ੍ਹਾ ਬਹੁਤਾ ਗਿਆਨ ਦੇਣ ਵਾਸਤੇ ਹੁੰਦੀਆਂ ਹਨ। ਮੇਰੇ ਕਾਫੀ ਵੀਰ ਮੇਰੀਆਂ ਵੀਡੀਓ ਨੂੰ ਪਸੰਦ ਕਰਦੇ ਹਨ, ਮੇਰੇ ਚੈਨਲ Voice of truth ਨੂੰ subscribe ਵੀ ਕਰਦੇ ਹਨ ਅਤੇ ਅੱਗੇ ਵੀਡੀਓ ਨੂੰ ਸ਼ੇਅਰ ਵੀ ਕਰਦੇ ਹਨ। ਮੈਂ ਇਹਨਾਂ ਵੀਰਾਂ ਦਾ ਦਿਲੋਂ ਧੰਨਵਾਦੀ ਹਾਂ ਜਿਹੜੇ ਮੇਰੀ ਹੌਸਲਾ ਵਧਾਈ ਕਰਦੇ ਹਨ। ਪਰਮਾਤਮਾ ਮੇਰੇ ਇਹਨਾਂ ਵੀਰਾਂ ਨੂੰ ਚੜ੍ਹਦੀ ਕਲਾ ਵਿੱਚ ਰੱਖੇ। ਪਰ ਕੁਝ ਕੁ ਮੇਰੇ ਵੀਰ ਮੇਰੀਆਂ ਵੀਡੀਓ ਸੁਣ ਕੇ ਔਖੇ ਭਾਰੇ ਹੁੰਦੇ ਰਹਿੰਦੇ ਹਨ ਅਤੇ ਐਵੇਂ ਘਟੀਆ ਜਿਹੇ ਕਮੈਂਟ ਕਰਦੇ ਰਹਿੰਦੇ ਹਨ। ਕਈ ਤਾਂ ਕਹਿਣਗੇ ਕਿ ਤੇਰੇ ਦਾੜ੍ਹੀ ਨਹੀਂ ਰੱਖੀ, ਤੂੰ ਗਿਆਨ ਦੀਆਂ ਗੱਲਾਂ ਕਰਦਾ ਹੈ। ਕਈ ਮੈਨੂੰ ਕਾਮਰੇਡ ਕਹਿਣਗੇ। ਮੈਂ ਉਹਨਾਂ ਵੀਰਾਂ ਨੂੰ ਦੱਸ ਦੇਵਾਂ ਕਿ ਮੈਂ ਇੱਕ ਸਧਾਰਨ ਆਦਮੀ ਹਾਂ ਅਤੇ ਪਿੰਡ ਦਾ ਰਹਿਣ ਵਾਲਾ ਹਾਂ। ਐਜੂਕੇਸ਼ਨ ਦੇ ਪੱਖੋਂ ਮੈਂ ਬੀ ਐਸ ਸੀ ਐਗਰੀਕਲਚਰ ਹਾਂ। ਮੈਂ ਸ੍ਰੀ ਗੁਰੂ ਗ੍ਰੰਥ ਗ੍ਰੰਥ ਸਾਹਿਬ ਜੀ ਤੋਂ ਬਿਨਾਂ ਨਾ ਕਿਸੇ ਹੋਰ ਗ੍ਰੰਥ ਨੂੰ ਮੰਨਦਾ ਹਾਂ ਅਤੇ ਜੋ ਗੁਰਬਾਣੀ ਵਿੱਚ ਲਿਖਿਆ ਹੈ ਉਸ ਗੱਲ ਉੱਪਰ ਪੂਰਾ ਪਹਿਰਾ ਦੇਣ ਦੀ ਕੋਸ਼ਿਸ਼ ਕਰਦਾ ਹਾਂ। ਮੈਂ ਕਿਸੇ ਦਰਖਤ ਜਾਂ ਸਰੋਵਰ ਦੀ ਸ਼ਕਤੀ ਨੂੰ ਨਹੀਂ ਮੰਨਦਾ, ਮੈਂ ਸਿਰਫ ਬਾਬਾ ਨਾਨਕ ਜੀ ਦੀ ਵਿਚਾਰਧਾਰਾ ਨੂੰ ਮੰਨਣ ਵਾਲਾ ਆਦਮੀ ਹਾਂ। ਮੈਂ ਉਹਨਾਂ ਕੁਝ ਲੋਕਾਂ ਨੂੰ ਪੁੱਛਣਾ ਚਾਹੁੰਦਾ ਹਾਂ ਕਿ ਦਾੜ੍ਹੀ ਰੱਖਣ ਦਾ ਅਤੇ ਗਿਆਨ ਦੀ ਗੱਲ ਕਰਨ ਦਾ ਆਪਸ ਵਿੱਚ ਕੀ ਸੰਬੰਧ ਹੈ? ਕੀ ਕੋਈ ਬਿਨਾਂ ਦਾੜ੍ਹੀ ਰੱਖੇ ਜਾਂ ਦਾੜ੍ਹੀ ਨੂੰ ਕਟਵਾ ਕੇ ਰੱਖਣ ਵਾਲਾ ਆਦਮੀ ਗਿਆਨ ਦੀ ਗੱਲ ਨਹੀਂ ਕਰ ਸਕਦਾ? ਜੇਕਰ ਦਾੜ੍ਹੀ ਹੀ ਗਿਆਨ ਦੇਣ ਵਾਸਤੇ ਲਾਇਸੈਂਸ ਹੁੰਦਾ ਹੈ ਤਾਂ ਅਸੀਂ ਦੇਖਿਆ ਹੈ ਕਿ ਕਈ ਵਾਰ ਦਾੜ੍ਹੀ ਰੱਖਣ ਵਾਲੇ ਲੋਕ ਵੀ ਬਲਾਤਕਾਰੀ ਸਾਬਤ ਹੋਏ ਹਨ। ਕੀ ਸਰਸੇ ਵਾਲੇ ਸਾਧ ਦੇ ਦਾੜ੍ਹੀ ਨਹੀਂ ਸੀ ਰੱਖੀ ਅਤੇ ਉਸ ਦੀਆਂ ਕਰਤੂਤਾਂ ਜੱਗ ਜ਼ਾਹਰ ਹਨ? ਕਈ ਦਾੜ੍ਹੀ ਵਾਲੇ ਅੰਮ੍ਰਿਤਧਾਰੀ ਸਿੱਖ ਸਿੱਖਾਂ ਦੀਆਂ ਕਰਤੂਤਾਂ ਵੀ ਦੇਖਣ ਵਿੱਚ ਸਾਹਮਣੇ ਆਈਆਂ ਹਨ। ਜਾਂ ਫਿਰ ਇਹ ਵੀ ਹੋ ਸਕਦਾ ਹੈ ਕਿ ਪਖੰਡੀ ਬਾਬਿਆਂ ਦੇ ਜੋ ਲੋਕ ਲੋਕਾਂ ਨਾਲ ਠੱਗੀਆਂ ਮਾਰਦੇ ਹਨ, ਮੇਰੀਆਂ ਵੀਡੀਓ ਸੁਣ ਕੇ ਉਹਨਾਂ ਦੇ ਮਿਰਚਾਂ ਲੱਗਦੀਆਂ ਹੋਣਗੀਆਂ। ਅਸਲ ਵਿੱਚ ਜਿੰਨੀ ਕੁ ਕਿਸੇ ਦੀ ਬੁੱਧੀ ਹੁੰਦੀ ਹੈ, ਉਹ ਓਨੀ ਕੁ ਆਪਣੀ ਮੱਤ ਦਾ ਪ੍ਰਗਟਾਵਾ ਕਰ ਦਿੰਦਾ ਹੈ। ਹਾਂ, ਜੇਕਰ ਕੋਈ ਵੀਰ ਮੈਨੂੰ ਕਮੈਂਟ ਕਰਕੇ ਕੋਈ ਚੰਗਾ ਸੁਝਾਅ ਦੇਵੇਗਾ ਤਾਂ ਮੈਂ ਉਸਦੇ ਚੰਗੇ ਸੁਝਾਅ ਨੂੰ ਫਾਲੋ ਕਰਾਂਗਾ, ਉਸ ਚੰਗੇ ਸੁ ਸੁਝਾਅ ਤੋਂ ਇਨਕਾਰੀ ਨਹੀਂ ਹੋਵਾਂਗਾ। ਪਰ ਫਿਰ ਵੀ ਜਿਹੜੇ ਭਰਾ ਕਹਿੰਦੇ ਹਨ ਕਿ ਦਾੜ੍ਹੀ ਰੱਖੇ ਬਿਨਾਂ ਗੁਰਬਾਣੀ ਦੀ ਗੱਲ ਨਹੀਂ ਹੋ ਸਕਦੀ, ਤਾਂ ਉਹ ਦੱਸ ਦੇਣ ਕਿ ਸਾਡੇ ਸ੍ਰੀ ਗੁਰੂ ਗ੍ਰੰਥ ਸਾਹਿਬ ਵਿੱਚ ਕਿੰਨੇ ਪੰਨੇ ਉੱਪਰ ਦਰਜ ਹੈ ਕਿ ਗੁਰਬਾਣੀ ਦਾੜ੍ਹੀ ਵਾਲਾ ਆਦਮੀ ਹੀ ਗੁਰਬਾਣੀ ਦੀ ਗੱਲ ਕਰ ਸਕਦਾ ਹੈ ਜਾਂ ਕਿ ਗਿਆਨ ਦੀ ਗੱਲ ਕਰ ਸਕਦਾ। ਮੈਂ ਸੌ ਪਰਸੈਂਟ ਜੇ ਉਹ ਕਰ ਸਾਬਤ ਕਰ ਦੇ ਦੇਵੇ ਤਾਂ ਮੈਂ ਸੌ ਪਰਸੈਂਟ ਉਸ ਦੀ ਗੱਲ ਨਾਲ ਸਹਿਮਤ ਹੋ ਜਾਵਾਂਗਾ। ਐਵੇਂ ਬਿਨਾਂ ਮਤਲਬ ਦੀਆਂ ਗੱਲਾਂ ਕਰਨਾ ਇਹ ਸ਼ੋਭਾ ਨਹੀਂ ਦਿੰਦਾ। ਨਾਲੇ ਮੈਂ ਉਹਨਾਂ ਨੂੰ ਦੱਸ ਦੇਵਾਂ ਕਿ ਗਿਆਨ ਤਾਂ ਦਿਮਾਗ ਵਿੱਚੋਂ ਨਿਕਲਦਾ ਹੈ, ਗਿਆਨ ਦਾੜ੍ਹੀ ਵਿੱਚੋਂ ਨਹੀਂ ਨਿਕਲਦਾ। ਸੋ ਐਵੇਂ ਇਹ ਪਖੰਡੀ ਬਾਬੇ ਦਾੜ੍ਹੀਆਂ ਰੱਖ ਕੇ ਸਿੱਖ ਹੋਣ ਦਾ ਦਾਅਵਾ ਕਰਦੇ ਹਨ ਅਤੇ ਜਦੋਂ ਇਹਨਾਂ ਦੇ ਪਖੰਡ ਜ਼ਾਹਰ ਹੁੰਦੇ ਹਨ ਤਾਂ ਇਹਨਾਂ ਨੂੰ ਇਹ ਵੀਡੀਓ ਚੰਗੀਆਂ ਨਹੀਂ ਲੱਗਦੀਆਂ ਅਤੇ ਫਿਰ ਇਹ ਚੰਗੇ ਮਾੜੇ ਕਮੈਂਟ ਕਰਦੇ ਹਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।